ਧੱਕੇਸ਼ਾਹੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਉਹਨਾਂ ਤੋਂ ਬਾਅਦ ਜਥੇਦਾਰ ਕੁਲਵਿੰਦਰ ਸਿੰਘ ਜੀ ਤਿਆਰ ਰਹਿਣ। ਵਾਹਿਗੁਰੂ ਜੀ ਕਾ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਔਰ ਕੌਮੀ ਇਨਸਾਫ ਮੋਰਚੇ ਤੇ ਇਸ ਵਕਤ ਮੈਂ ਮੌਜੂਦ ਹਾਂ ਔਰ ਇਸ ਕੌਮੀ ਇਨਸਾਫ ਮੋਰਚੇ ਨੂੰ ਤਕਰੀਬਨ 1 ਸਾਲ ਦਾ ਵਕਤ ਹੈ ਜੋ ਅੱਜ ਪੂਰਾ ਹੋ ਚੁੱਕਿਆ ਹੈ। ਪਿਛਲੇ ਸਾਲ ਇਸੇ ਦਿਨ 7 ਜਨਵਰੀ ਨੂੰ ਇਹ ਮੋਰਚਾ ਇੱਥੇ ਲੱਗਿਆ ਸੀ ਔਰ ਇਸ ਮੋਰਚੇ ਦੀਆਂ ਵੱਖ-ਵੱਖ ਮੰਗਾਂ ਸਨ। ਉਹਦੇ ਵਿੱਚ ਸਭ ਤੋਂ ਵੱਡੀ ਮੰਗ ਬੰਦੀ ਸਿੰਘਾਂ ਦੀ ਰਿਹਾਈ ਦੀ ਸੀ। ਤਾਂ ਹੁਣ ਇਸ ਮੋਰਚੇ ਦੀ ਹੁਣ ਤੱਕ ਦੀ ਕੀ ਪ੍ਰਾਪਤੀ ਹੈ ਔਰ ਅੱਗੇ ਇਸ ਮੋਰਚੇ ਦਾ ਕੀ ਪ੍ਰੋਗਰਾਮ ਹੈ, ਇਹਨਾਂ ਦੇ ਆਗੂਆਂ ਦਾ ਕੀ ਕਹਿਣਾ ਹੈ, ਉਹਨਾਂ ਤੋਂ ਹੀ ਜਾਣਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਲਈ। ਤੁਸੀਂ ਪ੍ਰੈਸ ਜਿਹੜਾ ਪਹਿਲੇ ਦਿਨ ਤੋਂ ਸਾਨੂੰ ਕਵਰੇਜ ਦੇ ਰਹੇ ਹੋ, ਇਸ ਮੋਰਚੇ ਨੂੰ ਕਵਰੇਜ ਦੇ ਰਹੇ ਹੋ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜਿਹੜਾ ਕੌਮੀ ਇਨਸਾਫ ਮੋਰਚਾ ਹੈ, 7 ਜਨਵਰੀ 2023 ਚ ਲੱਗਾ ਸੀਗਾ। ਇਸ ਮੋਰਚੇ ਨੂੰ ਲੱਗਣ ਤੋਂ ਪਹਿਲਾਂ ਕੁਝ ਮੁੱਖ ਮੰਗਾਂ ਰੱਖੀਆਂ ਗਈਆਂ ਸੀਗੀਆਂ। ਜਿਹੜੀਆਂ ਚਾਰ ਮੰਗਾਂ ਸੀਗੀਆਂ, ਇਹ ਤੁਹਾਨੂੰ ਪੋਸਟਰਾਂ 'ਚ ਵੀ ਹਰੇਕ ਥਾਂ ਤੇ ਦਿਖਦਾ ਕਿ 328 ਸਰੂਪ ਜਿਹੜੇ ਲਾਪਤਾ ਹੈ ਉਹਨਾਂ ਦੀ ਜਾਣਕਾਰੀ ਉਹਨਾਂ ਦਾ, ਉਸ ਤੋਂ ਬਾਅਦ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਵਾਸਤੇ ਤੇ ਬੰਦੀ ਸਿੰਘਾਂ ਦੀ ਰਿਹਾਈ, ਤੇ ਸਭ ਤੋਂ ਮੇਨ ਮੰਗ ਸੀਗੀ ਜਿਹੜੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਬਾਕੀ ਧਰਮਾਂ ਦੇ ਗ੍ਰੰਥਾਂ ਨੂੰ ਜਿਹੜੀ ਵੀ ਬੇਅਦਬੀ ਕੋਈ ਇਨਸਾਨ ਕਰਦਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਇੱਕ ਸਾਲ ਦੇ ਵਿੱਚ ਅਸੀਂ ਐਸੀਆਂ ਪ੍ਰਾਪਤੀਆਂ ਕੀਤੀਆਂ ਜਿਹੜੀਆਂ ਇਸ ਕੌਮ ਆਪਾਂ ਹੀ ਸੋਚ ਵੀ ਨਹੀਂ ਸਕਦੇ ਹੁੰਦੇ ਸੀਗੇ। ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਸਭ ਤੋਂ ਪਹਿਲਾਂ ਜਿਹੜੇ 36 ਕੇਸ ਸੀਗੇ ਉਹ ਖਤਮ ਹੁੰਦੇ ਹੁੰਦੇ 4 ਕੇਸ ਐਸੇ ਸੀਗੇ ਜਿਹੜੇ ਪੈਂਡਿੰਗ ਰਹਿ ਗਏ ਸੀਗੇ, ਜਿਨ੍ਹਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ, ਫਾਈਲਾਂ ਤੱਕ ਗਵਾ ਚੁੱਕੀਆਂ ਸੀਗੀਆਂ। ਇਹ ਕੇਸ ਜਿਹੜੇ ਨੇ ਇਹ ਖਤਮ ਹੋਣ ਦੇ ਕਗਾਰ ਤੇ ਆ ਗਏ ਨੇ। 3 ਕੇਸ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਨੇ, ਉਹਨਾਂ ਚੋਂ ਡਿਸਚਾਰਜ ਕੀਤਾ ਗਿਆ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ, ਅਤੇ ਇੱਕ ਕੇਸ 8 ਤਰੀਕ ਨੂੰ ਪੈਂਡਿੰਗ ਹੈ, ਉਸ ਤੇ ਗਵਾਹੀਆਂ ਤੇ ਚੱਲ ਰਿਹਾ। ਉਮੀਦ ਹੈ ਕਿ ਇਸ ਮੰਥ ਜਾਂ ਨੈਕਸਟ ਮੰਥ ਦੇ ਵਿੱਚ ਵਿੱਚ ਉਹ ਖਤਮ ਹੋ ਜਾਊਗਾ। ਉਸ ਤੋਂ ਬਾਅਦ ਭਾਈ ਗੁਰਮੀਤ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਲੱਖਾ, ਇਹ ਤਿੰਨੇ ਜਾਣੇ ਕੌਮੀ ਇਨਸਾਫ ਮੋਰਚੇ ਦੀਆਂ ਇੱਕ ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਇਹ ਕੰਡੀਸ਼ਨਲ ਬੇਲਾਂ ਦੇ ਉੱਤੇ ਇਹ ਬਾਹਰ ਆ ਚੁੱਕੇ ਨੇ। ਤੁਸੀਂ ਇਹ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਦੋਵੇਂ ਪੋਸਟਰ ਦਿਖਾ ਸਕਦੇ ਹੋ ਕਿ ਕੌਮੀ ਇਨਸਾਫ ਮੋਰਚੇ ਜੇ ਸਟਾਰਟ ਹੋਏ ਤੇ ਇਹ 9 ਜਾਣੇ ਬੰਦੀ ਸਿੰਘਾਂ ਸੀਗੇ, ਅੱਜ ਉਹਨਾਂ ਚੋਂ 6 ਰਹਿ ਚੁੱਕੇ ਨੇ। ਇਹ ਜਿਹੜਾ ਸਭ ਤੋਂ ਵੱਡੀ ਸਾਡੀ ਪ੍ਰਾਪਤੀ ਹੈ ਕਿ ਅਸੀਂ ਪੋਸਟਰਾਂ ਦੇ ਉੱਤੇ ਜਿਹੜੀਆਂ ਤਸਵੀਰਾਂ 9 ਤੋਂ 6 ਤੇ ਪਹੁੰਚੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਆ ਸਾਨੂੰ ਕਿ ਅਸੀਂ ਪਰਮਜੀਤ ਭਿਉਰਾ ਜੀ ਦੀ ਵੀ ਜਲਦ ਤੋਂ ਜਲਦ ਰਿਹਾਈ ਕਰਾਵਾਂਗੇ, ਉਹ ਵੀ ਬੇਲ ਤੇ ਕੰਡੀਸ਼ਨਲ ਬੇਲ ਜਿਹੜੀਆਂ ਬਾਕੀ ਜਿਨ ਸਿੰਘਾਂ ਦੀਆਂ ਹੋਈਆਂ ਨੇ ਉਹਨਾਂ ਤੇ ਲਈ ਇਹ ਵੀ ਬਾਹਰ ਆਉਣਗੇ। ਅਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਜਿਨ੍ਹਾਂ ਦੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਬੇਲ ਵਾਸਤੇ ਅਪਲਾਈ ਕਰਾਂਗੇ ਔਰ ਬੇਲ ਸਾਨੂੰ ਉਮੀਦ ਆ ਕਿ ਜਲਦ ਤੋਂ ਜਲਦ, ਜੇ ਇਹ ਕਹਿ ਰਹੇ ਆ ਕਿ ਇੱਕ ਲਾਅ, ਇੱਕ ਦੇਸ਼, ਇੱਕ ਨੇਸ਼ਨ, ਇੱਕ ਲਾਅ ਹੈ, ਤਾਂ ਸਾਨੂੰ ਉਮੀਦ ਹੈ ਕਿ ਉਹ ਵੀ ਜਲਦ ਤੋਂ ਜਲਦ ਆਪਦੀ ਬੇਲ ਲੈ ਕੇ ਬਾਹਰ ਆਉਣਗੇ, ਕਿਉਂਕਿ ਉਹਨਾਂ ਦਾ ਕੇਸ ਜਿਹੜਾ CBI ਦੇ ਵੱਲੋਂ ਗਿਆ ਸੀ ਸੁਪਰੀਮ ਕੋਰਟ ਦੇ ਵਿੱਚ, ਉਹ ਪਿਛਲੇ 14 ਸਾਲ ਤੋਂ ਪੈਂਡਿੰਗ ਨੇ ਔਰ ਐਸੀ ਕਈ ਜੱਜਮੈਂਟ ਨੇ ਜਿਹੜੀਆਂ 10 ਸਾਲ ਤੋਂ ਵਿੱਚ ਇਸ ਅਪੀਲ ਪੈਂਡਿੰਗ ਹੈ, ਉਹਦੇ ਵਿੱਚ ਅਕਿਊਜ਼ ਆਪਦੀ ਬੇਲ ਵਾਸਤੇ ਅਪਲਾਈ ਕਰ ਸਕਦਾ ਹੈ ਔਰ ਉਸ 'ਚ ਬੇਲ ਉਹਨੂੰ ਮਿਲਦੀ ਹੈ। ਸੋ ਸਾਨੂੰ ਉਮੀਦ ਹੈ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਵੀ ਜਲਦ ਤੋਂ ਜਲਦ ਬੇਲ ਮਿਲੂਗੀ। ਉਸ ਤੋਂ ਬਾਅਦ ਜਿਹੜੇ ਭਾਈ ਤਾਰਾ ਜੀ ਨੇ, ਉਹਨਾਂ ਦੀ ਪਰੋਲ ਦੀ ਗੱਲ ਚੱਲ ਰਹੀ ਹੈ, ਉਹ ਜਲਦ ਜਲਦ ਉਹ ਵੀ ਉਹਨਾਂ ਦੀ ਪਰੋਲ ਮਿਲ ਸਕਦੀ ਹੈ। ਤੇ ਦਵਿੰਦਰ ਭਾਈ ਭੁੱਲਰ ਸਾਹਿਬ ਤੇ ਖਹਿੜਾ ਸਾਹਿਬ ਦੇ ਜਿਹੜੇ ਕੇਸ ਹੈ, ਉਹ ਉਮੀਦ ਹੈ ਕਿ ਐਚਐਮ ਤੋਂ ਕਲੀਅਰ ਹੋ ਕੇ ਉਹ ਵੀ ਘਰ ਨੂੰ ਵਾਪਸ ਆਉਣ। ਤੇ ਦਵਿੰਦਰ ਭਾਈ ਭੁੱਲਰ ਜੀ ਜਿਨ੍ਹਾਂ ਦਾ ਕੇਸ ਦਿੱਲੀ ਸਰਕਾਰ ਨੇ ਨੱਪ ਰੱਖਿਆ, ਉਹ ਉਮੀਦ ਹੈ ਕਿ ਉਹਨਾਂ ਦੇ ਉੱਤੇ ਗੱਲ ਕਰਨ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਨ ਤੇ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ।
ਭਾਈ ਸਾਹਿਬ, ਅੱਗੇ ਕੀ ਪ੍ਰੋਗਰਾਮ ਵਿਉਂਤੇ ਗਏ ਨੇ, ਅਗਲੀ ਕੀ ਰਣਨੀਤੀ ਹੈ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਉਹ ਰਹੇਗਾ?
ਦੇਖੋ ਕਿ ਅੱਜ ਜਿਹੜੀ ਇਕੱਠ ਦੀ ਐਲਾਨ ਕੀਤਾ ਗਿਆ ਸੀ, ਅੱਜ ਸਾਨੂੰ ਜਿਹੜੀ ਆਸ ਤੋਂ ਵੱਧ ਇਕੱਠ ਇੱਥੇ ਹੋ ਚੁੱਕਿਆ। ਸੋ ਉਸ ਤੋਂ ਬਾਅਦ 11 ਤਰੀਕ ਨੂੰ ਅਸੀਂ ਇੱਕ ਵਿਸ਼ਾਲ ਮਾਰਚ ਦੀ ਅਪੀਲ ਕੀਤੀ ਹੋਈ ਹੈ, ਸੰਗਤ ਨੂੰ ਬੇਨਤੀ ਕੀਤੀ ਹੋਈ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇਸ ਮੋਰਚੇ ਤੱਕ ਮਾਰਚ ਪਹੁੰਚੇਗਾ। ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਤੁਸੀਂ ਵੱਧ ਤੋਂ ਵੱਧ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੋ ਅਤੇ ਇਸ ਮਾਰਚ ਦੇ ਵਿੱਚ ਆਪਣਾ ਹਿੱਸਾ ਲਓ। ਉਸ ਤੋਂ ਬਾਅਦ ਜਿਹੜੀ ਵੱਡੀ ਕਾਲ ਸਾਡੀ ਹੈ ਕਿ 20 ਤਰੀਕ ਨੂੰ ਅਸੀਂ ਜਿੰਨੇ ਵੀ ਪੰਜਾਬ ਦੇ ਜਿਹੜੇ ਚੰਡੀਗੜ੍ਹ ਵੱਲ ਵਾਧੇ ਟੋਲ ਜਿਹੜੇ ਆਸ-ਪਾਸ ਨੇ, ਉਹ ਬਿਲਕੁਲ ਫ੍ਰੀ ਕੀਤੇ ਜਾਣਗੇ। ਉਹਨਾਂ ਤੋਂ ਕੋਈ ਵੀ ਪਰਚੀ ਨਹੀਂ ਕੱਟੀ ਜਾਊਗੀ, ਉਹਨਾਂ ਟੋਲਾਂ ਨੂੰ ਰੋਕਿਆ ਜਾਊਗਾ, ਉੱਥੋਂ ਫ੍ਰੀ ਸਾਧਨ ਲੰਘਣਗੇ। ਉਸ ਤੋਂ ਬਾਅਦ ਇੱਥੋਂ ਤੱਕ ਸਾਨੂੰ ਹੁੰਗਾਰਾ ਮਿਲ ਰਿਹਾ ਕਿ ਅੱਜ ਅਸੀਂ ਜਦੋਂ ਵੀ ਐਲਾਨ ਕੀਤਾ, ਉਸ ਤੋਂ ਬਾਅਦ ਪੰਜਾਬ ਭਰ ਤੋਂ ਵਿੱਚੋਂ ਸੰਗਤਾਂ ਨੇ ਸਾਨੂੰ ਹੁੰਗਾਰਾ ਦਿੱਤਾ ਕਿ ਅਸੀਂ ਆਪਦੇ ਜਿਹੜੇ ਨੇੜੇ ਲੱਗਦੇ ਟੋਲ ਨੇ ਉਹ ਵੀ ਬੰਦ ਕਰਾਂਗੇ, ਉਹ ਵੀ ਫ੍ਰੀ ਕਰਾਂਗੇ। ਜੇ ਸਰਕਾਰਾਂ ਸਾਡੀਆਂ ਫਿਰ ਵੀ ਗੱਲਾਂ ਨਹੀਂ ਮੰਨਦੀਆਂ, ਸਾਡੀਆਂ ਜਿਹੜੀ ਡਿਮਾਂਡਸ ਨੇ, ਜਾਇਜ਼ ਡਿਮਾਂਡਸ ਨੇ, ਉਹ ਪੂਰੀਆਂ ਨਹੀਂ ਕਰਦੀਆਂ, ਤਾਂ ਅਸੀਂ ਵੱਡਾ ਪ੍ਰੋਗਰਾਮ ਦੇਵਾਂਗੇ। ਮੇਬੀ ਆਉਣ ਵਾਲੇ ਦਿਨਾਂ ਵਿੱਚ ਚੰਡੀਗੜ੍ਹ ਚਾਰੇ ਪਾਸੋਂ ਬੰਦ ਕੀਤਾ ਜਾਊਗਾ, ਉਹਨੂੰ ਸੀਲ ਕੀਤਾ ਜਾਊਗਾ।
ਜੀ ਭਾਈ ਸਾਹਿਬ, ਇੱਕ ਜੱਥਾ ਵੀ ਜਾਂਦਾ ਹੈ 31 ਮੈਂਬਰਾਂ ਦਾ ਰੋਜ਼ਾਨਾ ਸੀਐਮ ਹਾਊਸ ਨੂੰ, ਉਹ ਕਦੇ ਵੀ ਸੀਐਮ ਹਾਊਸ ਤੱਕ ਪਹੁੰਚਿਆ ਨਹੀਂ ਜਾਂ ਜਾਣ ਨਹੀਂ ਦਿੱਤਾ ਜਾਂਦਾ ਪ੍ਰਸ਼ਾਸਨ ਦੇ ਵੱਲੋਂ, ਪਰ ਉਹ ਰੋਜ਼ਾਨਾ ਇੱਥੋਂ ਜੱਥਾ ਜਾਂਦਾ। ਉਹ ਕਿੰਨੇ ਕੁ ਜੱਥੇ ਜਾ ਚੁੱਕੇ ਨੇ ਔਰ ਅਗਰ ਜੇ ਉਸ ਜੱਥੇ ਜਾਣ ਦਾ ਕੋਈ ਅਸਰ ਨਹੀਂ ਹੋ ਰਿਹਾ ਤਾਂ ਫਿਰ ਉਹ ਤੁਹਾਡਾ ਅੱਗੇ ਕੀ ਪਲਾਨ ਹੈ ਮੋਰਚੇ ਦਾ?
ਦੇਖੋ, ਜਿਹੜਾ ਜਥਾ ਸ਼ੁਰੂ ਕੀਤਾ ਸੀਗਾ, ਇਹ ਇਸੇ ਕਰਕੇ ਕੀਤਾ ਗਿਆ ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਪੰਜਾਬ 'ਚ ਜਿੰਨਾ ਚਿਰ ਸ਼ਿਫਟ ਨਹੀਂ ਕਰਦੇ, ਓਨਾ ਚਿਰ ਇਹ ਜਥਾ ਲਗਾਤਾਰ ਜਾਂਦਾ ਰਹੂਗਾ। ਇਹਦੇ 'ਚ ਫਰਵਰੀ ਦੇ ਮਹੀਨੇ 'ਚ ਸਾਡੀ ਸਰਕਾਰ ਨਾਲ ਜਦੋਂ ਮੀਟਿੰਗ ਹੋਈ ਸੀਗੀ, ਉਹਨਾਂ ਨੇ ਇਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਔਰ ਇਹ ਪ੍ਰੋਮਿਸ ਕੀਤਾ ਕਿ ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ 31 ਮਾਰਚ ਤੱਕ ਪੰਜਾਬ 'ਚ ਜਾਂ ਚੰਡੀਗੜ੍ਹ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਊਗਾ, ਇੱਥੋਂ ਤੁਹਾਡੀ ਕਾਰਵਾਈ ਕਰਨੀ ਈਜ਼ੀ ਹੋ ਜਾਊਗੀ, ਚਲਾਨ ਪੇਸ਼ ਕੀਤਾ ਜਾਊਗਾ ਅਤੇ ਉਸ ਤੋਂ ਬਾਅਦ ਉਸ 'ਤੇ ਉਹਨਾਂ ਦੇ ਚਾਰਜ ਫਰੇਮ ਕਰਕੇ ਉਹਨਾਂ ਦੀ ਕਾਰਵਾਈ ਜਿਹੜੀ ਕੇਸ ਦੀ ਕਾਰਵਾਈ ਉਹ ਜਲਦ ਤੋਂ ਜਲਦ ਕੀਤੀ ਜਾਊਗੀ। ਪਰ ਉਹਨਾਂ ਨੇ ਆਪਦਾ ਵਾਅਦਾ ਪੂਰਾ ਨਹੀਂ ਕੀਤਾ। ਜਦੋਂ ਨੈਕਸਟ ਮੀਟਿੰਗ ਹੋਈ ਸਾਡੀ ਤਾਂ ਉਹਨਾਂ ਨੇ ਬੜੀ ਹਾਸੋਹੀਣੀ ਗੱਲ ਕੀਤੀ ਕਿ ਅਸੀਂ ਜਿਹੜੀ ਪੁਰਾਣੀਆਂ ਗੱਲਾਂ ਨੇ ਉਹਨੂੰ ਤੁਸੀਂ ਇਗਨੋਰ ਕਰੋ, ਉਹਨਾਂ ਨੂੰ ਛੱਡ ਦਿਓ, ਨਵੇਂ ਸਿਰੇ ਤੋਂ ਆਪਾਂ ਨਵਾਂ ਹੀ ਡਿਮਾਂਡ ਰੱਖਦੇ ਹਾਂ। ਤਾਂ ਅਸੀਂ ਬੜੇ ਉਹਨਾਂ ਨੂੰ ਕਿਹਾ ਕਿ ਇਹ ਕੋਈ ਇਲੈਕਸ਼ਨ ਦੇ ਮੁੱਦੇ ਨਹੀਂ ਹੈਗੇ ਕਿ ਜਿਹੜੇ ਤੁਸੀਂ ਕਹਿ ਤਾ ਕਿ ਅੱਜ ਛੱਡ ਦਿਓ, ਕੱਲ੍ਹ ਨੂੰ ਫਿਰ ਚੱਕ ਲਓ। ਸੋ ਇਹ ਜਿਹੜਾ ਜਥਾ ਇਹ ਓਨਾ ਚਿਰ ਜਾਂਦਾ ਰਹੂਗਾ, ਸੰਗਤ ਦੇ ਸੰਯੋਗ ਨਾਲ ਇਹ ਚੱਲਦਾ ਪਿਆ ਔਰ ਇਹ ਓਨਾ ਚਿਰ ਚੱਲਦਾ ਰਹੂਗਾ ਜਿੰਨਾ ਚਿਰ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਪੰਜਾਬ 'ਚ ਸ਼ਿਫਟ ਨਹੀਂ ਕਰਦੇ।